ਬਾਈ ਜੀ, ਸਾਰੀ ਸੜਕ ਬਣਾਤੀ ਆਪਾਂ ਅੱਜ, ਟ੍ਰੈਫਿਕ ਚੱਲ ਗਈ ਹੈ। ਦੇਖੋ, ਥੋੜ੍ਹੀ ਜਿਹੀ ਰਹਿ ਗਈ ਹੈ, ਉਹ ਵੀ ਬਣਾ ਦੇਣੀ ਸੀ, ਪਰ ਸਾਡੀ ਹੁਣ ਜਿਹੜੀ JCB ਹੈ, ਕਹਿੰਦੇ ਹੁੰਦੇ ਵੀ ਚੰਗੇ ਕੰਮ 'ਚ ਥੋੜ੍ਹੀਆਂ ਅੜਚਨਾਂ ਤਾਂ ਆਉਂਦੀਆਂ ਹੀ ਆ, ਹਨਾ। ਇਹ ਵੀ ਖਰਾਬ ਹੋ ਗਈ, ਪੈਪ ਫਟ ਗਈ ਹੈ ਇਹਦੀ। ਵਾਹਿਗੁਰੂ ਜੀ ਕਿਰਪਾ ਕਰਨਗੇ, ਕੋਈ ਨਹੀਂ, ਪ੍ਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਹੋ ਜਾਊਗਾ। ਪਰ ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਜਿਹੜੇ ਇੰਨੇ ਟਾਈਮ ਤੋਂ ਲੋਕਾਂ ਨੂੰ ਤਰਸਾ ਰਹੇ ਆ ਬਾਈ ਜੀ। ਅਸੀਂ ਸਵੇਰੇ 9, 9:30 ਲੱਗੇ ਸੀਗੇ, 3 ਵੱਜ ਗਏ ਤੇ ਸਾਰੀ ਦੇਖੋ ਟ੍ਰੈਫਿਕ ਚਾਲੂ ਕਰਤੀ, ਸੜਕ ਬਣਾ ਕੇ ਖੱਡੇ ਸਾਰੇ ਭਰਤੇ। ਜੇ ਬਾਈ ਜੀ ਸਾਡੇ ਸਾਰੇ ਸਾਥੀ ਨਾਲ ਰਲ ਕੇ ਕਰ ਸਕਦੇ ਆ ਤੇ ਇਹ ਲੋਕ ਕਿਉਂ ਨਹੀਂ ਕਰ ਸਕਦੇ? ਗੱਲ ਉਹੀ ਹੈ ਵੀ ਜਾਂ ਤਾਂ ਈਗੋ ਪ੍ਰੋਬਲਮ ਹੈ, ਜ਼ਿੱਦਪਣਾ ਹੈ, ਜ਼ਿੱਦੀ ਨੇਚਰ ਹੋ ਗਈ ਹੈ ਕਿ ਕੰਮ ਕਰਨਾ ਹੀ ਨਹੀਂ ਬਿਲਕੁਲ ਵੀ, ਲੋਕਾਂ ਦਾ ਧਿਆਨ ਨਹੀਂ, ਏਸੀ ਕਮਰਿਆਂ ਚੋਂ ਬਾਹਰ ਨਹੀਂ ਨਿਕਲ ਸਕਦੇ, ਜਾਂ ਫਿਰ ਕਰਨਾ ਹੀ ਨਹੀਂ ਚਾਹੁੰਦੇ ਜਾਣ ਬੁੱਝ ਕੇ, ਕਿਉਂਕਿ ਹੋ ਸਕਦਾ ਇਸ ਗੱਲ ਤੋਂ ਗੁੱਸੇ ਆ ਵੀ ਲੋਕ ਧਰਨੇ ਲਾ ਰਹੇ ਆ ਇਸ ਏਰੀਏ 'ਚ, ਸਭ ਤੋਂ ਜ਼ਿਆਦਾ ਧਰਨੇ ਲੱਗ ਰਹੇ ਆ। ਧਰਨਿਆਂ ਤੇ ਲੋਕ ਉਦੋਂ ਹੀ ਆਉਂਦੇ ਆ ਜਦੋਂ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ। ਜੇ ਤੁਸੀਂ ਕੰਮ ਕਰੋ ਤੇ ਲੋਕ ਧਰਨੇ ਕਿਉਂ ਲਾਉਣ? ਤੁਸੀਂ ਆਹੀ ਸੁਵਿਧਾਵਾਂ ਦੇ ਸਕਦੇ ਹੋ ਲੋਕਾਂ ਨੂੰ ਪਹਿਲਾਂ। ਆਹ ਉਹੀ ਜਗ੍ਹਾ ਬਾਈ ਜਿੱਥੇ ਪੂਰੇ ਖੱਡੇ ਸੀਗੇ 2-2 ਫੁੱਟ ਦੇ, ਟ੍ਰੈਫਿਕ ਚੱਲ ਰਹੀ ਹੈ, ਦੇਖੋ ਕਿੰਨੇ ਆਰਾਮ ਨਾਲ ਜਾ ਰਹੀ ਹੈ। ਕੁਛ ਸੋਚੋ MLA ਸਾਹਿਬ, ਆਪਦੇ ਸਮਰਥਕਾਂ ਨਾਲ ਬੈਠ ਕੇ, ਜਿਹੜੇ ਤੁਹਾਨੂੰ ਸਲਾਹਕਾਰ ਨੇ, ਜਿਹੜੇ ਤੁਹਾਨੂੰ ਸਲਾਹਾਂ ਦਿੰਦੇ ਨੇ ਕੰਮ ਨਾ ਕਰਨ ਦੀਆਂ, ਉਹਨਾਂ ਨਾਲ ਬੈਠ ਕੇ ਸਲਾਹ ਕਰੋ। ਇੱਦਾਂ ਸ਼ਹਿਰ ਨਹੀਂ ਚੱਲਦੇ ਹੁੰਦੇ, ਇੱਦਾਂ ਹਲਕੇ ਨਹੀਂ ਚੱਲਦੇ। ਹਲਕਾ ਚੱਲਦਾ ਲੋਕਾਂ ਦੇ ਪਿਆਰ ਨਾਲ, ਲੋਕਾਂ ਦੀ ਸੇਵਾ ਕਰਕੇ, ਲੋਕਾਂ ਦੇ ਕੰਮ ਕਰਕੇ। ਤੁਹਾਨੂੰ ਤਾਂ ਤਰਸ ਨਹੀਂ ਆਉਂਦਾ ਕਿ ਕਿਵੇਂ ਜਿਹੜੇ ਬਜ਼ੁਰਗ ਨੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਨੇ, ਕਿਵੇਂ ਸਾਡੀਆਂ ਮਾਵਾਂ ਭੈਣਾਂ ਰੋਜ਼ ਇੱਥੇ ਡਿੱਗਦੀਆਂ ਨੇ ਵਿਚਾਰੀਆਂ, ਸੱਟਾਂ ਲੱਗਦੀਆਂ ਨੇ, ਕਿਵੇਂ ਪਰਿਵਾਰਾਂ 'ਚ ਸਮਾਂ ਨਹੀਂ ਦਿੱਤਾ ਜਾ ਰਿਹਾ, 2-2, 3-3 ਘੰਟੇ ਜਾਮ ਦੇ ਵਿੱਚ ਹੀ ਲੱਗ ਜਾਂਦਾ। ਸੋਚਿਆ ਕਰੋ ਇਹਨਾਂ ਗੱਲਾਂ ਨੂੰ, ਤੁਸੀਂ ਵੀ ਪਰਿਵਾਰ ਵਾਲੇ ਹੋ। ਲੋਕਾਂ ਦੇ ਵਿੱਚ ਆਓ, ਲੋਕਾਂ ਦੇ ਕੰਮ ਕਰੋ, ਨਹੀਂ ਇਹ ਲੋਕ ਤੁਹਾਨੂੰ ਲਾਂਭੇ ਕਰ ਦੇਣਗੇ। ਮੁੜ ਕੇ ਸਾਰੀ ਜ਼ਿੰਦਗੀ ਤੁਸੀਂ ਤਰਸਦੇ ਰਹੋਗੇ ਇਹਨਾਂ ਲਾਲ ਬੱਤੀਆਂ ਵਾਲੀਆਂ ਗੱਡੀਆਂ ਨੂੰ, ਇਹਨਾਂ ਪਾਵਰਾਂ ਨੂੰ। ਲਓ ਜੀ, ਪ੍ਰਮਾਤਮਾ ਸਾਡੇ ਸ਼ਹਿਰ ਤੇ ਕਿਰਪਾ ਬਣਾਵੇ, ਇਦਾਂ ਹੀ ਜੁਝਾਰੂ ਲੋਕ ਕੰਮ ਕਰਦੇ ਰਹਿਣ, ਸਾਥ ਦਿੰਦੇ ਰਹਿਣ, ਤਾਂ ਜੋ ਇਹ ਸ਼ਹਿਰ ਤਰੱਕੀਆਂ ਤੇ ਆਵੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।